ਇੱਕ ਵਾਰੀ ਦਸੰ ਪਾਸ਼ਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸੱਚਾ ਸਿੱਖ ਜਿਹੜਾ ਕਿ ਪਿੰਡ-ਪਿੰਡ ਜਾ ਕੇ ਸਿੱਖੀ ਦਾ ਪ੍ਰਚਾਰ ਕਰਦਾ ਸੀ ਇੱਕ ਦਿਨ ਗੁਰੂ ਦਾ ਉਹ ਸਿੱਖ ਪ੍ਰਚਾਰ ਕਰਦਿਆਂ ਕਰਦਿਆਂ ਕਾਫੀ ਦੂਰ ਦੇ ਪਿੰਡਾਂ ਵਿੱਚ ਚਲਾ ਗਿਆ ਤੇ ਵਾਪਸ ਮੁੜਦਿਆਂ-ਮੁੜਦਿਆਂ ਉਸ ਨੂੰ ਰਾਤ ਪੈ ਗਈ ਤਾਂ ਸਿੰਘ ਨੇ ਸੋਚਿਆ ਇਹ ਰਾਤ ਬਹੁਤ ਜ਼ਿਆਦਾ ਹੋ ਚੁੱਕੀ ਹੈ ਕਿਉਂ ਨਾ ਅੱਜ ਦੀ ਰਾਤ ਇਸ ਜੰਗਲ ਵਿੱਚ ਹੀ गुजार ਲਵਾਂ ਤੇ ਸਵੇਰ ਦੀ ਲੋ ਲੱਗਦਿਆਂ ਹੀ ਸ੍ਰੀ ਅਨੰਦਪੁਰ ਸਾਹਿਬ ਵੱਲ ਨੂੰ ਚੱਲੇ ਪਾਵਾਂਗਾ ਇਹਨਾ ਸੋਚ ਕੇ ਉਹ ਗੁਰੂ ਦਾ ਸਿੰਘ ਸਾਹਮਣੇ ਦਿਖਾਈ ਦੇ ਰਹੀ ਇੱਕ ਪੱਥਰ ਦੀ ਮਣੀ ਤੇ ਲੰਮਾ ਪੈ ਗਿਆ ਤੇ ਜਲਦੀ ਹੀ ਉਸ ਦੀ ਅੱਖ ਲੱਗ ਗਈ ਸਵੇਰੇ ਜਦੋਂ ਉਸਦੀ ਅੱਖ ਖੁੱਲੀ ਤਾਂ ਨਿਤਨੇਮ ਕਰਨ ਤੋਂ ਬਾਅਦ ਉਹ ਸਿੰਘ ਅਗਾਹ ਵੱਲ ਚੱਲੇ ਪਾਉਣ ਲੱਗਾ ਤਾਂ ਜਦ ਉਸਨੇ ਥੱਲੇ ਵੱਲ ਛਾਤੀ ਮਾਰੀ ਤਾਂ ਕੀ ਦੇਖਦਾ ਹੈ ਕਿ ਉਹ ਰਾਤ ਭਰ ਇੱਕ ਕਰੜੇ ਪੀਰ ਦੀ ਮੜੀ ਤੇ ਸੌਂਦਾ ਰਿਹਾ ਸੀ ਜਿਸ ਨੂੰ ਦੇਖ ਕੇ ਉਹ ਸਿੰਘ ਇੱਕ ਦਮ ਥੋੜਾ ਜਿਹਾ ਘਬਰਾ ਗਿਆ ਕਿਉਂਕਿ ਉਸਨੇ ਸੁਣਿਆ ਹੋਇਆ ਸੀ ਇੱਕ ਕਰੜਾ ਪੀਰ ਉਸ ਦੀ ਮੜੀ ਦਾ ਨਿਰਾਦਰ ਕਰਨ ਵਾਲਿਆਂ ਨੂੰ ਹੁਠਾ ਟੱਗ ਦਿੰਦਾ ਹੈ ਇਹ ਸੋਚਦਿਆਂ ਹੀ ਉਸ ਸਿੱਖ ਨੇ ਆਪਣੇ ਦੋਨੋਂ ਹੱਥ ਜੋੜੇ ਤੇ ਮੜੀ ਨੂੰ ਮੱਥਾ ਟੇਕਦਿਆਂ ਬੇਨਤੀ ਕੀਤੀ ਕਿ ਹੇ ਪੀਰ ਜੀ ਕਿਰਪਾ ਕਰਕੇ ਮੈਨੂੰ ਮਾਫ਼ ਕਰ ਦਿਓ ਕਿਉਂਕਿ ਮੇਰੇ ਕੋਲੋਂ ਇਹ ਗਲਤੀ ਅਣਜਾਣੇ ਵਿੱਚ ਹੋਈ ਹੈ ਬਸ ਇਨਾ ਕਹਿਣ ਦੀ ਧੀਰ ਹੋਈ ਕਿ ਪੀਰ ਨੇ ਉਸ ਸਿੱਖ ਨੂੰ ਪੁੱਠਾ ਟੰਗ ਦਿੱਤਾ ਜਿਸ ਤੋਂ ਬਾਅਦ ਉਸ ਸਿੱਖ ਨੇ ਬਥੇਰੇ ਹੱਥ ਪੈਰ ਜੋੜੇ ਤਰਲੇ ਮਿੰਦਾ ਕੀਤੀਆਂ ਪਰ ਉਸ ਪੀਰ ਨੇ ਉਸ ਦੀ ਇੱਕ ਨਾ ਸੁਣੀ ਤੇ ਉਸ ਨੂੰ ਪੁੱਠਾ ਹੀ ਟੰਗੀ ਰੱਖਿਆ ਲਾਗੇ ਦੇ ਪਿੰਡਾਂ ਵਿੱਚ ਇਹ ਖਬਰ ਅੱਗ ਵਾਂਗੂ ਫੈਲ ਗਈ ਕਿ ਗੁਰੂ ਦਾ ਸਿੱਖ ਕਰੜੇ ਪੀਰ ਨੇ ਪੁੱਠਾ ਟੰਗ ਦਿੱਤਾ ਹੈ ਤੇ ਇਹ ਖਬਰ ਮਿਲਦਿਆਂ ਹੀ ਪਿੰਡਾਂ ਦੇ ਲੋਕ ਇਕੱਠੇ ਹੋਣਾ ਸ਼ੁਰੂ ਹੋ ਗਏ ਕਿਉਂਕਿ ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਜਿਸ ਸਿੰਘ ਦਾ ਗੁਰੂ ਇੰਨਾ ਮਹਾਨ ਸੰਤ ਸਪਾਈ ਹੋਵੇ ਉਸ ਨੂੰ ਕੋਈ ਪੀਰ ਕਿਵੇਂ ਟੰਗ ਸਕਦਾ ਹੈ ਹੁਣ ਤੱਕ ਸਿੰਘ ਨੂੰ ਵੀ ਅਹਿਸਾਸ ਹੋ ਚੁੱਕਿਆ ਸੀ ਕਿ ਉਸਨੇ ਪੀਰ ਸਾਹਮਣੇ ਸਿਰ ਝੁਕਾ ਕੇ ਕਿੰਨੀ ਵੱਡੀ ਗਲਤੀ ਕੀਤੀ ਹੈ ਸਿੰਘ ਨੇ ਆਪਣੇ ਮਨ ਹੀ ਮਨ ਦਸਮ ਪਾਸ਼ਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅੱਗੇ ਅਰਦਾਸ ਕੀਤੀ ਕਿ हे ਕਲਗੀਧਰ ਪਾਸ਼ਾ ਮੇਰੇ ਕੋਲੋਂ ਭੁੱਲ ਹੋ ਚੁੱਕੀ ਹੈ ਕਿ ਮੈਂ ਆਪਣੇ ਅਕਾਲ ਪੁਰਖ ਵਾਹਿਗੁਰੂ ਨੂੰ ਛੱਡ ਕੇ ਇਸ ਪੀਰ ਅੱਗੇ ਮੱਥਾ ਟੇਕ ਦਿੱਤਾ ਕਿਰਪਾ ਕਰਕੇ ਮੇਰੀ ਮੋਲ ਬਖਸ਼ਾਓ ਤੇ ਆ ਕੇ ਮੈਨੂੰ ਇਸ ਪੀਰ ਤੋਂ ਬਚਾਓ ਕਲਗੀ ਤਰਪਾਸ਼ਾ ਇਹ ਸਭ ਦੇਖ ਰਹੇ ਸਨ ਤੇ ਜਿਵੇਂ ਹੀ ਉਹਨਾਂ ਦੇ ਸਿੰਘ ਨੇ ਉਹਨਾਂ ਨੂੰ ਯਾਦ ਕੀਤਾ ਤਾਂ ਗੁਰੂ ਸਾਹਿਬ ਜੀ ਤੁਰੰਤ ਘੋੜੇ ਤੇ ਸਵਾਰ ਹੋ ਕੇ ਉੱਥੇ ਆਣ ਪਹੁੰਚੇ ਤੇ ਜਾ ਕੇ ਪੀਰ ਨੂੰ ਕਿਹਾ ਕਿ ਹਾਂ ਭਾਈ ਉਹ ਸਾਡਾ ਸਿੰਘ ਪੁੱਠਾ ਕਿਉਂ ਟੰਗਿਆ ਹੋਇਆ ਹੈ ਤਾਂ ਪੀਰ ਨੇ ਆਪਣੇ ਦੋਨੋਂ ਹੱਥ ਜੋੜ ਕੇ ਤੇ ਸਿਰ ਝੁਕਾ ਕੇ ਗੁਰੂ ਜੀ ਨੂੰ ਆਖਿਆ ਕਿ ਮਹਾਰਾਜ ਜੀ ਇਹ ਹੁਣ ਤੁਹਾਡਾ ਸਿੰਘ ਨਹੀਂ ਰਿਹਾ ਕਿਉਂਕਿ ਜਦੋਂ ਤੱਕ ਇਹ ਤੁਹਾਡਾ ਸਿੰਘ ਸੀ ਉਦੋਂ ਤੱਕ ਮੈਂ ਇਸ ਦਾ ਵਾਰ ਵੀ ਵਿੰਗਾ ਨਹੀਂ ਕਰ ਪਾਇਆ ساری ਰਾਤ ਇਹ ਮੇਰੇ ਉੱਪਰ ਸੁੱਤਾ ਰਿਹਾ ਪਰ ਉਸ ਵੇਲੇ ਇਹ ਆਪਜੀ ਦਾ ਸਿੰਘ ਸੀ ਮੇਰੀ ਕੁਝ ਹਿੰਮਤ ਹੀ ਨਾ ਹੋਈ ਇਸ ਨੂੰ ਕੁਝ ਕਰਨ ਦੀ ਪਰ ਜਦੋਂ ਇਸ ਨੇ ਮੇਰੇ ਸਾਹਮਣੇ ਆਪਣਾ ਸਿਰ ਹੀ ਝੁਕਾ ਦਿੱਤਾ ਤਾਂ ਇਹ ਹੁਣ ਮੇਰਾ ਹੈ ਹੁਣ ਮੈਂ ਭਾਵੇਂ ਇਸ ਨੂੰ ਪੁੱਠਾ ਲੰਕਾ ਦੇਵਾਂ ਤੇ ਭਾਵੇਂ ਇਸ ਨੂੰ ਜ਼ਮੀਨ ਵਿੱਚ ਗੜ ਦੇਵਾਂ ਤਦ ਕਲਗੀਆਂ ਵਾਲੇ ਬਾਦਸ਼ਾਹ ਨੇ ਉੱਥੇ ਮੌਜੂਦ ਸਾਰੀ ਸਿੱਖ ਸੰਗਤ ਨੂੰ ਬਚਨ ਕੀਤਾ ਕਿ ਸਾਨੂੰ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਲੜ ਲੱਗਣਾ ਚਾਹੀਦਾ ਹੈ ਉਸ ਇੱਕਮਕਾਰ ਦਾ ਨਾਮ ਜਪੋ ਤੇ ਬਾਣੀ ਪੜੋ ਉਹ ਆਪੇ ਤੁਹਾਡੇ ਅੰਗ ਸੰਗ ਸਹਾਈ ਹੋਣਗੇ ਤੇ ਤੁਹਾਨੂੰ ਪਾਰ ਲਗਾਉਣਗੇ ਜਗਾ ਜਗਾ ਤੇ ਮਥੇ ਨਾ ਰਗੜੋ ਤੇ ਆਪਣੇ ਵਾਹਿਗੁਰੂ ਦੇ ਪ੍ਰੋਸਾਦਕ ਗੁਰੂ ਸਾਹਿਬ ਜੀ ਨੇ ਉਸ ਸਿੰਘ ਨੂੰ ਕਿਹਾ ਕਿ ਸੱਚੇ ਦਿਲੋਂ ਮੂਲ ਮੰਤਰ ਦਾ ਜਾਪ ਕਰੋ ਤੇ ਅਕਾਲ ਪੁਰਖ ਨੂੰ ਯਾਦ ਕਰੋ ਤਾਂ ਗੁਰੂ ਨਾਨਕ ਦੇਵ ਜੀ ਆਪੇ ਪਲੀ ਕਰਨਗੇ ਤਾਂ ਸਿੰਘ ਨੇ ਇਦਾਂ ਹੀ ਕਿਹਾ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਥੱਲੇ ਆ ਗਿਆ ਕਰੜੇ ਪੀਰ ਨੇ ਗੁਰੂ ਸਾਹਿਬ ਜੀ ਅੱਗੇ ਬੇਨਤੀ ਕੀਤੀ ਕਿ ਮਹਾਰਾਜ ਜੀ ਮੈਂ ਕਈ ਸੌ ਸਾਲਾਂ ਤੋਂ ਆਪ ਦਾ ਇੰਤਜ਼ਾਰ ਕਰ ਰਿਹਾ ਸੀ ਮੈਂ ਆਪਣੇ ਵੇਲੇ ਦਾ بڑا ਕਰਾਮਾਤੀ ਪੀਰ ਸੀ ਪਰ ਮੈਨੂੰ ਹੰਕਾਰ ਆ ਗਿਆ ਤੇ ਮੈਂ ਭੋਲੇ-ਭਾਲੇ ਲੋਕਾਂ ਨੂੰ ਆਪਣੀਆਂ ਕਰਾਮਾਤਾਂ ਦੇ ਨਾਲ ਦੁਖੀ ਕਰਨ ਲੱਗ ਪਿਆ ਸਾ ਫਿਰ ਇੱਕ ਦਿਨ ਇੱਕ ਰੱਬ ਦਾ ਸੱਚਾ ਪੀਰ ਇੱਥੇ ਆਇਆ ਤੇ ਮੈਂ ਉਸ ਦਾ ਵੀ ਬਹੁਤ ਨਿਰਾਦਰ ਕੀਤਾ ਇਸ ਤੋਂ ਬਾਅਦ ਉਸ ਰੱਬ ਦੇ ਬੰਦੇ ਨੇ ਮੈਨੂੰ ਸ਼ਰਾਬ ਦੇ ਦਿੱਤਾ ਕਿ ਤੂੰ ਤੁਰੰਤ ਹੀ ਪੱਥਰ ਦੀ ਮੜੀ ਦੇ ਵਿੱਚ ਬਦਲ ਜਾਵੇਂ ਉਹ ਫਕੀਰ ਸੱਚਾ ਬੰਦਾ ਸੀ ਤੇ ਉਸ ਦੇ ਬੋਲ ਕਬੂਲ ਹੋ ਗਏ ਤੇ ਮੈਂ ਉਸੇ ਵੇਲੇ ਪੱਥਰ ਦੀ ਮੜੀ ਵਿੱਚ ਸਮਾ ਗਿਆ ਤੇ ਉਸ ਫਕੀਰ ਨੂੰ ਪੁੱਛਿਆ ਕਿ ਹੁਣ ਮੇਰੀ ਖਲਾਸੀ ਕਿੰਨਾ ਹੋਵੇਗੀ ਤਦ ਉਸ ਫਕੀਰ ਨੇ ਮੈਨੂੰ ਦੱਸਿਆ ਕਿ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ 10ਵੇਂ ਜਾਮੇ ਵਿੱਚ ਇੱਥੇ ਆਉਣਗੇ ਤੇ ਫਿਰ ਤੇਰੀ ਖਲਾਸੀ ਹੋਵੇਗੀ اے ਪੀਰਾਂ ਦੇ ਪੀਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੇਰੇ ਉੱਤੇ ਕਿਰਪਾ ਕਰੋ ਤੇ ਮੈਨੂੰ ਮੁਕਤੀ ਦਿਓ ਤਾਂ ਗੁਰੂ ਜੀ ਫਰਮਾਏ ਕਿ ਤੂੰ ਆਪਣੀਆਂ ਕਰਾ ਮਾਤਾ ਦੇ ਨਾਲ ਦੀਨ ਦੁਖੀਆਂ ਨੂੰ ਬਹੁਤ ਤੰਗ ਕੀਤਾ ਸੀ ਜਿਸ ਦੀ ਸਜ਼ਾ ਤੈਨੂੰ ਇਸੇ ਜਨਮ ਵਿੱਚ ਮਿਲ ਗਈ ਹੈ ਹੁਣ ਤੂੰ ਸੱਚੇ ਦਿਲੋਂ ਉਸ ਅਕਾਲ ਪੁਰਖ ਅੱਗੇ ਆਪਣੇ ਗੁਨਾਹਾਂ ਦੀ ਤੌਬਾ ਕਰ ਅਕਾਲ ਪੁਰਖ ਆਪੇ ਪਨੀ ਕਰਗੇ ਪੀਰ ਨੇ ਗੁਰੂ ਸਾਹਿਬ ਜੀ ਦੇ ਬਚਨਾਂ ਅਨੁਸਾਰ ਇਦਾਂ ਹੀ ਕੀਤਾ ਤਾਂ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਹੋਈ ਤੇ ਉਸ ਦੀ ਜੁਨੀ ਕੱਟੀ ਗਈ ਹੈ ਗੁਰੂ ਪਿਆਰੀ ਸਾਧ ਸੰਗਤ ਜੀ ਸਾਖੀ ਨੂੰ ਲਾਈਕ ਕਰੋ ਤੇ ਜਿਆਦਾ ਤੋਂ ਜਿਆਦਾ ਸ਼ੇਅਰ ਕਰੋ ਸਤਨਾਮ ਸ੍ਰੀ ਵਾਹਿਗੁਰੂ